ਅਨੀਕੇਤ ਡੋਗਰਾ।
ਅਨੀਕੇਤ, ਕੀ ਗੱਲਬਾਤ ਹੋਈ ਸੀ ਜਿਹਨੇ ਸੱਟਾਂ ਲੱਗੀਆਂ, ਲੜਾਈ ਝਗੜਾ ਹੋਇਆ?
ਗੱਲ ਸਕੂਲ 'ਚ ਮੁੰਡੇ ਲੜਾਈ ਹੋਈ। ਮੇਰਾ ਛੋਟਾ ਭਰਾ ਹੈ ਸ਼ੁਭਮ।
ਹਾਂਜੀ, ਕਿਹੜੇ ਸਕੂਲ ਦੀ ਗੱਲ?
Senior secondary smart school Bhalaur Ramgarh.
ਤੁਸੀਂ ਕੀ ਗੱਲਬਾਤ ਕੀ ਹੋਈ ਸੀ?
ਗੱਲ ਸਕੂਲ ਹੀ ਆਪਸ ਮੁੰਡੇ ਲੜਾਈ ਹੋਈ ਸੀ। ਮੇਰਾ ਛੋਟਾ ਚਾਚੇ ਦਾ ਮੁੰਡਾ ਹੈ, ਉਹਨੇ ਕਿਸੇ ਮੁੰਡੇ ਨਾਲ ਉਹਨਾਂ ਮੁੰਡਿਆਂ ਬਾਰੇ ਗੱਲ ਕੀਤੀ ਹੋਣੀ। ਉਸ ਮੁੰਡੇ ਨੇ ਅੱਗੇ ਜਾ ਕੇ ਉਹਨਾਂ ਨੂੰ ਗੱਲ ਦੱਸਤੀ, ਤਾਂ ਉਹ ਆਏ ਕਲਾਸ 'ਚ, ਤਾਂ ਉਹਨੂੰ ਉਹ ਮਾਰਨ ਲੱਗੇ। ਉਹ ਸਰੀਰ ਤੋਂ ਬੜਾ ਹੀ ਜ਼ਿਆਦਾ ਕਮਜ਼ੋਰ ਹੈ, ਮਤਲਬ ਛੋਟੀ ਹਾਈਟ ਹੈ ਉਹਦੀ। ਤਾਂ ਉਹ 15 ਕੁ ਮੁੰਡੇ ਆਏ ਉਹਨੂੰ ਮਾਰਨ, ਤਾਂ ਮੈਂ ਸ਼ੁਭੂ ਸਾਈਡ ਕੀਤਾ, ਮੈਂ ਵਿੱਚ ਖੜ੍ਹਾ ਹੋ ਗਿਆ। ਤਾਂ ਫਿਰ ਉਹਨਾਂ ਨੇ ਮੈਨੂੰ ਮਾਰਿਆ ਅਤੇ ਵਿੱਚ ਮੈਂ ਵੀ ਮਾਰਿਆ ਉਹਨਾਂ ਨੇ। ਫਿਰ ਜਿੱਦਾਂ ਬਾਹਰ ਨਿਕਲਿਆ ਮੈਂ ਸਕੂਲ ਦੇ, ਉਹਨਾਂ ਨੇ ਪਹਿਲੇ ਵੀ ਇੱਕ ਵਾਰੀ ਘੇਰਨ ਦੀ ਮੈਨੂੰ ਕੋਸ਼ਿਸ਼ ਕੀਤੀ ਸੀ, ਪਰ ਉਸ ਵੇਲੇ ਮੈਂ ਅਮਰੋਹ ਦੁਕਾਨ ਕਿਸੇ ਦੇ ਵੜ ਗਿਆ ਤਾਂ ਉਹਨਾਂ ਨੇ ਬਚਾ ਲਿਆ। ਤਾਂ ਫਿਰ ਇਹਨਾਂ ਨੇ ਫਿਰ ਉਹਨਾਂ ਦੁਕਾਨਾਂ ਸਾਰਿਆਂ ਨੇ ਇਹਦੇ ਨਾਲ ਗੱਲ ਕੀਤੀ ਸੀ, ਤਾਂ ਇਹ ਕਹਿੰਦੇ ਅਸੀਂ ਨਹੀਂ ਕਰਨਾ ਕੁਛ ਵੀ। ਤਾਂ ਅੱਜ ਇਹ ਕੱਲ੍ਹ ਦੀ ਗੱਲ ਹੈ, ਕੱਲ੍ਹ ਇਹ ਨਸ਼ੇ ਨੁਸ਼ੇ ਕਰਕੇ ਆਏ ਮੁੰਡੇ, ਚਾਹੇ ਉਸ ਵਕਤ ਇਹਨਾਂ ਟੈਸਟ ਵੀ ਕਰਾ ਸਕਦੇ। ਨਸ਼ੇ ਕਰਕੇ ਆਏ ਇਹਨਾਂ ਨੇ ਮੈਨੂੰ, ਮੈਂ ਸਕੂਲ ਦੇ ਬੱਸ ਅੱਡੇ ਖੜ੍ਹਾ, ਉੱਦਾਂ ਮੈਂ ਸਕੂਟੀ ਲੈਂਦਾ, ਇਸ ਵਾਰ ਨਹੀਂ ਮੇਰੇ ਕੋਲ, ਖਰਾਬ ਹੋ ਗਈ ਸੀ। ਮੈਂ ਅੱਡੇ 'ਤੇ ਖੜ੍ਹਾ ਹਾਂ, ਇਹ ਆਏ, ਇਹਨਾਂ ਨੇ ਮੈਨੂੰ ਪਿੱਛੋਂ ਕੁਛ ਮਾਰਿਆ ਇਹਨਾਂ ਦੇ ਸਿਰ 'ਤੇ, ਪਤਾ ਨਹੀਂ ਕਿਆ ਕੜਾ ਮਾਰਿਆ ਸ਼ਾਇਦ ਮਾਰਿਆ, ਅਤੇ ਇਹਨਾਂ ਨੇ ਮੈਨੂੰ ਉੱਥੇ ਚੱਕ ਕੇ ਸਕੂਟੀ 'ਤੇ ਬਿਠਾਇਆ, ਕਨੇ ਮੈਨੂੰ ਲੈ ਗਏ। ਉਸ ਟਾਈਮ ਇਹ 15 ਮੁੰਡੇ, 7 ਮੁੰਡੇ ਪਹਿਲੇ ਦੇ ਉੱਥੇ ਖੜ੍ਹੇ। ਇਹ ਫਿਰ ਮੈਨੂੰ ਅਮਰੋਹ ਜਿਹੜਾ ਪੁਲ ਹੈ ਉੱਥੇ, ਸੁਨਸਾਨ ਇਲਾਕਾ ਪੂਰਾ, ਇਹ ਮੈਨੂੰ ਉੱਥੇ ਲੈ ਗਏ ਅਤੇ ਉੱਥੇ ਇਹਨਾਂ ਨੇ ਮੈਨੂੰ ਮਾਰਿਆ, ਕੜੇ ਕੁੜੇ ਮਾਰੇ ਹੈ, ਹੋਕੀਆਂ ਮਾਰੀਆਂ।
ਜਿਹੜੇ ਮੁੰਡੇ ਸੀਗੇ ਜਿਹੜੇ ਆਏ ਹੋਏ ਸੀਗੇ, ਲੋਕਲ ਵੀ ਸੀਗੇ ਜਾਂ ਬਾਹਰੋਂ ਵੀ ਸੀਗਾ ਕੋਈ?
ਲੋਕਲ ਵੀ ਸੀਗੇ ਅਤੇ ਬਾਹਰੋਂ ਵੀ ਸੀਗੇ।
ਪਹਿਚਾਣ ਹੈਗੀ ਹੈ ਤੁਹਾਨੂੰ ਉਹਨਾਂ ਦੀ?
ਹਾਂਜੀ, ਮੈਂ ਦੇਖਿਆ ਪਰ ਨਾਮ ਕਈ ਕਈ ਦੇ ਚੇਤਾ ਹੈ।
ਹਾਂਜੀ, ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਜਦੋਂ ਮਾਰ ਕੁੱਟ ਹੋਈ ਤਾਂ?
ਮਾਰ ਕੁੱਟ ਕਰਨ ਤੋਂ ਬਾਅਦ ਉਹ ਮੈਨੂੰ ਉੱਥੇ ਕਹਿੰਦੇ, ਉਹ ਮੈਨੂੰ ਉੱਥੇ ਛੱਡ ਗਏ। ਪਹਿਲੇ ਕਹਿੰਦੇ ਕਿ ਅਸੀਂ ਤੈਨੂੰ ਹੋਸਪਿਟਲ ਲੈ ਜਾਂਦੇ, ਤੂੰ ਇੱਦਾਂ ਬੋਲਦੀ ਕਿ ਤੇਰਾ ਐਕਸੀਡੈਂਟ ਉਕਸੀਡੈਂਟ ਵਗੈਰਾ ਹੋ ਗਿਆ। ਤਾਂ ਮੈਂ ਘਰਦਿਆਂ ਨੂੰ ਫੋਨ ਲਾਇਆ, ਘਰਦੇ ਕਹਿੰਦੇ ਇੱਦਾਂ ਕੁਛ ਵੀ ਨਹੀਂ ਹੈ, ਤੈਨੂੰ ਐਵੇਂ ਡਰਾਉਂਦੇ ਪਏ ਹੈ, ਸਿੱਧਾ ਹੋਸਪਿਟਲ ਆ ਪੁੱਜ। ਤਾਂ ਮੰਮੀ ਮੇਰੇ ਪਹਿਲੇ ਹੋਸਪਿਟਲ ਪੁੱਜ ਗਏ। ਹੋਸਪਿਟਲ ਪੁੱਜਾ, ਫਿਰ ਉਹਨਾਂ ਦੇ ਦਰਖਾਸਤ ਵਗੈਰਾ ਲਿਖਾਈ ਸਾਰੀ।
ਤੁਹਾਨੂੰ ਜਿਹੜਾ ਕੁੱਟਿਆ।
ਹਾਂਜੀ।
ਤੇ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਕਿ ਜੋ ਬਣਦੀ ਕਾਰਵਾਈ ਬਣਦੀ ਹੈ ਉਹ ਬਣੇ ਅਤੇ ਉਹਨਾਂ ਨੂੰ ਸਜ਼ਾ ਮਿਲੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਿਰਨ ਡੋਗਰਾ।
ਜੀ, ਕਿਹੜਾ ਪਿੰਡ ਹੈਗਾ ਤੁਹਾਡਾ?
ਬਰਿੰਗਲੀ ਮਊ ਦੀ ਹੱਟੀਆਂ।
ਜੀ, ਕੀ ਮਾਮਲਾ ਹੋਇਆ ਸੀ ਲੜਕੇ ਦੇ ਜਿਹੜੇ ਸੱਟਾਂ ਲੱਗੀਆਂ ਤੇ?
ਇਹ ਨਾ ਬੱਚਿਆਂ ਦੀ ਸਕੂਲ 'ਚ ਹੋਣੀ ਕੋਈ ਮਾੜੀ ਮੋਟੀ ਗੱਲ, ਤਾਂ ਇਹਨਾਂ ਦੀ ਹੋਈ ਹੀ ਸੋਲਵ ਸਕੂਲ 'ਚ ਹੀ। ਤੇ ਜਿਹੜੇ ਸਕੂਲ ਇਹ ਇਹਨੂੰ ਨਹੀਂ ਪਤਾ ਕੁਛ ਵੀ, ਸਕੂਲ ਤੇ ਛੁੱਟੀ ਹੋਈ, ਇਹਨੇ ਟਿਊਸ਼ਨ ਜਾਣਾ ਹਾ। ਫਿਰ ਛੁੱਟੀ ਹੋਈ ਤਾਂ ਇਹ ਹਲੇ ਬਾਹਰ ਬੱਸ ਲੈਣ ਖੜਾ ਹੋਇਆ, ਤਾਂ ਕੁਛ ਮੁੰਡੇ ਆਏ ਤਾਂ ਇਹਨੂੰ ਨਾ ਬੱਸਾਂ ਚੜ੍ਹਦੇ ਚੜ੍ਹਦੇ ਖਿੱਚਿਆ ਕਨੇ ਮਤਲਬ ਕਿ ਇਹਨੂੰ ਲਈ ਗਏ, ਆਪਣੇ ਨਾਲ ਲੈ ਗਏ ਸਕੂਟੀਆਂ ਬਿਠਾੜੀ ਕੇ। ਉੱਥੇ ਉਹਨਾਂ ਨੇ ਮਾਰਿਆ ਕੁੱਟਿਆ ਹੋਣਾ ਇਹਨੂੰ। ਮੈਨੂੰ ਨਹੀਂ ਪਤਾ ਵੀ ਕੌਣ ਥੇ ਕੌਣ ਨਹੀਂ, ਮੈਂ ਨਹੀਂ ਇੰਨਾ, ਮੈਨੂੰ ਤਾਂ ਇਹ ਹੀ ਦੱਸਿਆ ਤਾਂ ਬਾਅਦ ਵਿੱਚ ਪਤਾ ਲੱਗਿਆ ਨਾ। ਚਲੋ ਇਹਦਾ ਉੱਥੇ ਜਿਸ ਤਰ੍ਹਾਂ ਜੀ ਮੁੰਡੇ ਮਾਰੀ ਕੁੱਟੀ ਕੇ ਚਲੀ ਗਏ ਨਾ, ਫਿਰ ਉਹਨਾਂ ਨੇ ਫੋਨ ਇਹਨੇ ਮੈਨੂੰ ਫੋਨ ਕੀਤਾ ਮੁੰਡਿਆਂ ਨੇ ਇਹ ਨਹੀਂ ਪਹਿਲਾਂ ਮੈਨੂੰ ਕੀਤਾ, ਮੈਂ ਬੋਲਿਆ ਤੂੰ ਮੁੰਡਿਆਂ ਨੂੰ ਫੋਨ ਕਰ ਜਿਹੜੇ ਲੱਗ ਗਏ ਨੇ ਤੇਰੇ। ਤਾਂ ਉਹ ਮੁੰਡਿਆਂ ਨੂੰ ਇਹਨੇ ਫੋਨ ਕੀਤਾ, ਇਹਦੇ ਦੋਸਤਾਂ ਨੂੰ ਇਹਨੇ। ਤਾਂ ਉਹ ਦੋਸਤ ਬੋਲਦੇ, ਆਂਟੀ ਵੀ ਸੀਰੀਅਸ ਹੈ, ਤਾਂ ਇਹਦਾ ਵੀ ਬੜਾ ਬੁਰਾ ਹਾਲ ਹੈ, ਤਾਂ ਕਿਆ ਕਰੀਏ ਅਸੀਂ? ਮੈਂ ਕਿਹਾ ਤੁਸੀਂ ਇੱਦਾਂ ਕਰੋ, ਇਹਨੂੰ ਨਾ ਭੋਲ ਹਸਪੀਟਲ ਲਿਆਓ ਸਭ ਤੋਂ ਪਹਿਲਾਂ ਤਾਂ, ਮੈਂ ਆਉਂਦੀ ਹਾਂ ਉੱਥੇ। ਮੈਂ ਇਹਨਾਂ ਦੇ ਉੱਥੇ ਪੁੱਜੀ ਗਈ ਜਾ ਕੇ, ਉਹ ਮੁੰਡੇ ਲਿਆਏ ਇਹਨੂੰ, ਮਤਲਬ ਕਿ ਚੱਕੀ ਕੇ ਲਿਆਏ ਉੱਥੇ, ਤਾਂ ਹਸਪੀਟਲ, ਭੋਲ ਹਸਪੀਟਲ ਕਰਾਇਆ ਤਾ ਦਾਖਲ। ਫਿਰ ਮੈਂ ਜਾਈ ਰਹੀ ਸੀ ਉੱਥੇ ਭੋਲ ਹਸਪੀਟਲ। ਭੋਲ ਹਸਪੀਟਲ ਪੁੱਜੀ ਤਾਂ ਮੈਨੂੰ ਬੋਲਦੇ, ਡਾਕਟਰ ਕਹਿੰਦੇ ਕਿ ਮੈਡਮ ਵੀ ਇਹ ਮੈਟਰ ਬੜਾ ਸੀਰੀਅਸ ਹੈ, ਬੱਚੇ ਨੂੰ ਜ਼ਿਆਦਾ ਲੱਗੀ ਉਹ, ਕਿਆ ਕਰਨਾ ਵੀ? ਮੈਂ ਕਿਹਾ ਪੁਲਿਸ ਕੇਸ ਹੈ, ਤੁਸੀਂ ਨਾ ਸਿਰਫ ਪੱਟੀ ਕਰ ਦਿਓ, ਖੂਨ ਬੰਦ ਕਰ ਦਿਓ, ਤਾਂ ਮੈਂ ਅੱਗੇ ਲਈ ਜਾਂਦੀ ਹਾਂ ਇਹਨੂੰ। ਉਹ ਕਹਿੰਦੇ ਹਾਂਜੀ, ਇੱਦਾਂ ਹੀ ਹੋ ਸਕਦਾ। ਉਹਨਾਂ ਨੇ ਡਾਕਟਰ ਨੇ ਕਨਫਰਮ ਕੀਤਾ ਹੋਣਾ ਦੂਜੇ ਡਾਕਟਰਾਂ ਤੋਂ, ਤਾਂ ਉਹ ਕਹਿੰਦੇ ਵੀ ਨਹੀਂ ਵੀ ਇੱਥੇ ਨਹੀਂ ਬਣਨਾ ਮੈਡੀਕਲ, ਤੁਹਾਨੂੰ ਤਲਵਾੜੇ ਹੀ ਜਾਣਾ ਪੈਣਾ। ਫਿਰ ਮੈਂ ਮੁੰਡੇ ਨੂੰ ਲੈ ਆਈ ਤਲਵਾੜੇ ਨੂੰ, ਤਾਂ ਇੱਥੇ ਆਈ ਕੇ ਇੱਥੇ ਦਾਖਲ ਕਰਾਇਆ ਮੁੰਡਾ, ਤਾਂ ਇਹਦੀ ਹਾਲਤ ਬੜੀ ਖਰਾਬ ਥੀ।
ਤੇ ਮੁੰਡੇ ਕਿੰਨੇ ਕੁ ਸੀ ਇਹਨਾਂ ਨੂੰ ਜਿਹੜਾ ਮਾਰ ਕੁੱਟ ਹੋਈ, ਕਿੰਨੇ ਕੁ ਮੁੰਡਿਆਂ ਨੇ ਕੁੱਟਿਆ ਹੋਇਆ ਤੇ ਇਹਦੀ ਉਮਰ ਕਿੰਨੀ ਹੈਗੀ ਹੈ?
ਇਹਦੀ ਉਮਰ ਹਾਲੇ 17ਵਾਂ ਸਾਲ ਲੱਗਾ ਇਹਨੂੰ।
ਤੇ ਕਿੰਨੇ ਕੁ ਕੁੱਲ ਲੜਕੇ ਸੀਗੇ ਜਿਹਨਾਂ ਨੇ?
ਜਿਹੜੇ ਲੜਕੇ ਮੈਂ ਪਤਾ ਕਰਵਾਇਆ ਹੈ ਲੜਕਿਆਂ ਦਾ, ਜਿਹੜੇ ਪੰਜ ਛੇ ਮੁੰਡੇ ਵੱਡੇ ਹੈ, ਮਤਲਬ ਕਿ ਜਿਹੜੇ ਬਾਹਰ ਦੇ ਹੈ, ਮਤਲਬ ਕਿ ਨੌਕਰੀਆਂ ਕਰਨੇ ਵਾਲੇ ਹੈ ਜਿਹੜੇ, ਔਰ ਕਮ ਸੇ ਕਮ 15-16 ਮੁੰਡੇ ਜਿਹੜੇ ਥੇ ਉੱਥੇ, ਜ਼ਿਆਦਾ ਹੀ ਹੋਣੇ ਨਾ, ਮੈਨੂੰ ਇੰਨਾ ਨਹੀਂ ਪਤਾ ਕਿਉਂਕਿ ਮੈਂ ਨਹੀਂ ਥੀ ਨਾਲ, ਇਹੋ ਪਤਾ ਹੋਣਾ ਜ਼ਿਆਦਾ ਤਾਂ।
ਜਿਹੜਾ ਸਕੂਲ ਦੇ ਬਾਹਰ ਇਸ ਤਰ੍ਹਾਂ ਦੇ ਮਾਮਲੇ ਹੋਣਾ, ਇੱਕ ਪ੍ਰਸ਼ਾਸਨ ਦੀ ਵੀ ਢਿੱਲੀ ਕਾਰਗੁਜ਼ਾਰੀ ਪੁਲਿਸ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ ਨਹੀਂ ਹੈਗੇ।
ਹੈਗੀ ਆ। ਹੈਗਾ ਜੀ, ਬੱਚੇ ਏਡੇ ਵੱਡੇ ਕਿਹੜਾ ਹੈ ਸਾਡੇ ਨੋਰਮਲ ਪਿੰਡ ਨੇ, ਇਹ ਬੱਚਿਆਂ ਨੂੰ ਚੁੱਕੀ ਕੇ ਇਦਾਂ ਸੱਟੀ ਦੇ ਜਾ ਕੇ ਪੁਲਾਂ 'ਚ ਮਾਰੀ ਕੇ, ਇਹ ਤਾਂ ਬੜੀ ਵੱਡੀ ਗੱਲ ਹੋਈ ਸਾਡੇ ਪਿੰਡੇ, ਪਹਿਲੀ ਗੱਲ ਹੋਈ ਹੈ ਇਹ। ਅੱਗੇ ਸਾਡੇ ਪਿੰਡਾਂ 'ਚ ਇਦਾਂ ਦੀ ਗੱਲਾਂ ਨਹੀਂ ਹੁੰਦੀਆਂ ਸੀ। ਇਹ ਸ਼ਹਿਰਾਂ 'ਚ ਸੁਣਿਆ ਹਾਂ ਅਸੀਂ, ਪਿੰਡਾਂ 'ਚ ਤਾਂ ਨਹੀਂ ਅਸੀਂ ਸੁਣਿਆ, ਪਿੰਡਾਂ 'ਚ ਪਹਿਲੀ ਹੋਈ ਹੈ ਇਹ। ਤੇ ਪੁਲਿਸ ਵੀ ਕੱਲ ਸ਼ਾਮ ਨੂੰ ਆਈ ਹੈ, ਉਹਨਾਂ ਨੇ ਪਤਾ ਨਹੀਂ ਹੁਣ ਕਿਆ ਕਾਰਵਾਈ ਕੀਤੀ, ਸਾਨੂੰ ਕੁਝ ਪਤਾ ਨਹੀਂ। ਸਵੇਰੇ ਸਾਨੂੰ ਕੋਈ ਪੁੱਛਿਆ ਨਹੀਂ, ਸਾਨੂੰ ਕੋਈ ਮੰਗਿਆ ਪਤਾ ਨਹੀਂ।
ਕੀ ਨਾਂ ਤੇਰਾ?
ਰਜਨੀਸ਼ ਚੌਧਰੀ।
ਕੀ ਗੱਲ ਹੋਈ ਸੀ ਸਕੂਲ ਲੜਾਈ ਕਿੱਦਾਂ ਹੋਈ?
ਮੁੰਡੇ ਦੀ ਗੱਲ ਸੀ ਤੇ ਉਹ ਸਾਰੇ ਸਾਰੇ ਵਿੱਚ ਪੈ ਗਏ ਤੇ ਉਹ ਮੁੰਡਾ ਮੈਨੂੰ ਧਮਕੀ ਦਿੰਦਾ ਰਿਹਾ ਡੇਲੀ, ਤੈਨੂੰ ਮਾਰਨਾ। 2 ਦਿਨ ਮੈਨੂੰ ਕੁੱਟਦਾ ਰਿਹਾ ਤੇ ਤੀਏ ਦਿਨ ਮੇਰਾ ਟਾਈਮ ਪਾਸ ਮੈਨੂੰ ਚੁੱਕ ਕੇ ਉੱਥੋਂ ਚੁੱਕ ਕੇ ਬਿਠਾਈ ਗਏ ਤੇ ਉੱਥੇ ਮਰੋਹ ਪੁਲ ਲੈ ਗਿਆ ਤੇ ਮੈਨੂੰ ਉੱਥੇ ਮਾਰਿਆ। ਫਿਰ ਮੈਂ ਮੇਰੇ ਨਾਲ ਦੇ ਮੁੰਡੇ ਦੇ ਭਰਾ ਨੂੰ ਫੋਨ ਕੀਤਾ ਤੇ ਤੇਰਾ ਭਰਾ ਲੈ ਗਿਆ ਚੁੱਕੀ ਕੇ ਤੇ ਆਈ ਆ ਤੂੰ ਭਰਾ। ਫਿਰ ਮੇਰਾ ਭਰਾ ਆਇਆ ਤਾਂ ਮੈਂ ਇਹਨਾਂ ਨੂੰ ਦੋਨਾਂ ਨੂੰ ਮਾਰਿਆ ਤੇ ਆਪਣੇ ਬਚਾਅ ਵਾਸਤੇ ਇਹਨਾਂ ਨੇ ਹੱਥ ਚੁੱਕਿਆ ਉਹਦੇ ਤੇ।
ਇਹ ਜਦੋਂ ਇਹ ਲੜਾਈ ਹੋਈ ਤੁਹਾਡੇ ਸਕੂਲ ਚ ਕਦੋਂ ਤੋਂ ਚੱਲ ਰਹੀ ਹੈ?
3 ਹਫ਼ਤਾ ਕੁ ਹੋਈ ਹੈ ਚਲੀ।
ਤੇ ਤੁਸੀਂ ਆਪਣੇ ਘਰ ਦੇ ਨਹੀਂ ਤੁਹਾਨੂੰ ਪਤਾ?
ਨਹੀਂ, ਭਰਾ ਨੂੰ।
ਤੇ ਟੀਚਰਾਂ ਨੂੰ
ਧਮਕੀਆਂ ਦਿੰਦਾ, ਨਹੀਂ ਦੱਸਣਾ ਘਰ, ਨਹੀਂ ਦੱਸਣਾ ਕਿ ਮੈਂ ਤੈਨੂੰ ਜਾਨੋਂ ਮਾਰ ਦੇਣਾ।
ਹਾਂਜੀ ਡਾਕਟਰ ਸਾਹਿਬ, ਅੱਜ ਜਿਹੜਾ ਮਾਮਲਾ ਇੱਕ ਆਪਸੀ ਮੁੰਡਿਆਂ ਦਾ ਝਗੜੇ ਦਾ ਆਇਆ, ਉਹਦੇ ਬਾਰੇ ਜਾਣਕਾਰੀ ਦਿਓ ਸਰ, ਕੀ ਮਾਮਲਾ ਸੀ?
ਸਾਡੇ ਕੋਲ 3:15 ਵਜੇ ਦੇ ਨਾਲ ਦੇ ਕਰੀਬ ਦੋ ਲੜਾਈ ਝਗੜੇ ਦੇ ਕੇਸ ਆਏ ਸੀਗੇ ਤੇ ਉਹਨਾਂ ਦਾ ਪਰਚਾ ਕੱਟ ਕੇ ਮੈਂ ਪੁਲਿਸ ਸਟੇਸ਼ਨ ਨੂੰ ਭੇਜ ਦਿੱਤਾ ਹੈ, ਜਿਹਨਾਂ ਚੋਂ ਇੱਕ ਅਨੀਸ਼ ਚੌਧਰੀ ਸਨ of Ranjit Singh Bhambodaur ਦਾ ਰਹਿਣ ਵਾਲਾ ਤੇ ਇੱਕ ਅੰਕਿਤ ਚੌਧਰੀ ਸਨ of Kanwaljit Singh Rajwal ਦਾ ਰਹਿਣ ਵਾਲਾ ਸੀਗਾ। ਉਸ ਤੋਂ ਬਾਅਦ 3:45 ਵਜੇ ਦੇ ਨਾਲ ਸਾਡੇ ਕੋਲ ਇੱਕ ਅਨਿਕੇਤ ਡੋਗਰਾ ਸਨ of Surinder Singh Mau ਦੀ ਹੱਟੀ ਬਰਿੰਗਲੀ ਦਾ ਆਇਆ ਕੇਸ ਤੇ ਉਹਦਾ ਵੀ ਪਰਚਾ ਕੱਟ ਕੇ ਭੇਜ ਦਿੱਤਾ ਹੋਇਆ ਹੈਗਾ ਪੁਲਿਸ ਸਟੇਸ਼ਨ ਨੂੰ। ਤੇ ਉਹ ਚੱਕਰਾਂ ਦੀ ਕੰਪਲੇਂਟ ਕਰ ਰਿਹਾ ਸੀਗਾ, ਇਸ ਕਰਕੇ ਉਹਨੂੰ ਡ੍ਰਿਪ ਵਗੈਰਾ ਲਗਾਈ ਹੈਗੀ।
ਸਰ, ਇੱਕ ਮਾਮਲਾ ਆਇਆ ਕੱਲ੍ਹ, ਲੜਾਈ ਝਗੜਾ ਹੋਇਆ ਅਮਰੋਹ ਵਿੱਚ, ਪਿੰਡ ਤਲਵਾੜਾ ਦੇ ਨਾਲ ਲੱਗਦਾ ਹੈ, ਤੇ ਨੌਜਵਾਨਾਂ ਵਿਚਕਾਰ ਕੀ ਮਾਮਲਾ ਹੈਗਾ ਸਰ ਪੂਰਾ?
ਇਹ ਸਰ ਕੱਲ੍ਹ ਇੱਕ ਸ਼ਾਮ ਨੂੰ ਇੱਕ ਆਪਣੇ ਸਿਵਲ ਹਸਪਤਾਲ ਤੋਂ, ਆਪਣੇ BBMB ਤੋਂ ਇੱਕ ਸਾਨੂੰ ਇਤਲਾਹ ਆਈ ਸੀ ਵੀ ਆਈ ਕੇਟ ਡੋਗਰਾ ਹੈਗਾ ਬਰਿੰਗਲੀ ਪਿੰਡ ਦਾ, ਇਹ ਸਕੂਲ 'ਚ ਪੜ੍ਹਦਾ ਬੱਚਾ, ਵੀ ਇਹਦੇ ਸੱਟਾਂ ਲੱਗੀਆਂ। ਉੱਥੇ ਜਾ ਕੇ ਇਹਦਾ ਬਿਆਨ ਹਾਸਲ ਕੀਤਾ ਸੀਗਾ ਤੇ ਉੱਥੇ ਦੂਜੀ ਪਾਰਟੀ ਦੇ ਬੰਦੇ ਵੀ ਸੀਗੇ, ਬੱਚੇ ਸੀਗੇ ਅਨੀਸ਼ ਚੌਧਰੀ ਤੇ ਅੰਕਿਤ ਚੌਧਰੀ, ਉਹਨਾਂ ਦੇ ਵੀ ਸੱਟਾਂ ਲੱਗੀਆਂ ਹੋਈਆਂ ਸੀਗੀਆਂ।
ਜੀ, ਲੜਕਾ ਕਹਿ ਰਿਹਾ, ਹੁਣ ਲੜਕੇ ਦੇ ਬਿਆਨ ਲਏ ਤਾਂ ਲੜਕਾ ਕਹਿ ਰਿਹਾ ਕਿ ਮੈਨੂੰ ਸਕੂਲ ਤੋਂ ਕੁਛ ਮਾਰ ਕੇ ਤਾਂ ਲੈ ਗਏ ਤੇ ਸਾਹਮਣੇ ਕੋਈ 20-25 ਲੜਕੇ ਖੜੇ ਸੀਗੇ ਪੁਲ ਦੇ ਉੱਤੇ, ਉਹਨਾਂ ਨੇ ਮੈਨੂੰ ਮਾਰ ਕੇ ਉੱਥੇ ਸੱਟ ਦਿੱਤਾ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਹਜੇ ਤੱਕ, ਤਫਤੀਸ਼ ਕਰ ਰਹੇ ਹਾਂ।